ਬੀਬੀ ਕਿਰਨਜੋਤ ਦੇ ਪੋਸਟ ਤੋਂ ਬਾਅਦ ਹੁਣ ਦੱਸ ਦਈਏ ਕਿ ਰਾਜੋਆਣਾ ਦੀ ਭੈਣ ਕਮਲਦੀਪ ਕੌਰ ਰਾਜੋਆਣਾ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਬੀਬੀ Kiranjot Kaur ਨੂੰ ਜਵਾਬ ਦਿੱਤਾ ਹੈ। ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਬੀਬਾ ਕਿਰਨਜੀਤ ਕੌਰ ਜੀ, ਪਹਿਲੀ ਗੱਲ ਵੀਰ ਜੀ ਸਰਦਾਰ ਬਲਵੰਤ ਸਿੰਘ ਰਾਜੋਆਣਾ ਜੀ ਨੇ 2012 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਪਾਉਣ ਦੇ ਲਈ ਨਹੀਂ ਕਿਹਾ। ਇਹ ਅਪੀਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਤੇ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਈ ਗਈ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਜਿਸ ਸਰਕਾਰ ਨੇ ਫੈਸਲਾ ਨਹੀਂ ਕੀਤਾ, ਉਸ ਸਰਕਾਰ ਵਿੱਚ ਤੁਸੀਂ 2014 ਤੋਂ ਲੈ ਕੇ ਹੁਣ 2020 ਤੱਕ ਭਾਈਵਾਲ ਤੱਕ ਸੀ ਅਤੇ ਪੰਜਾਬ ਵਿੱਚ 2012 ਤੋਂ ਲੈ ਕੇ 2017 ਤੱਕ ਵੀ ਤੁਹਾਡੀ ਸਰਕਾਰ ਸੀ। ਅਪੀਲ ਵੀ ਤੁਹਾਡੀ ਸੀ, ਫੈਸਲਾ ਕਰਵਾਉਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਸੀ, ਫੈਸਲਾ ਵੀ ਤੁਹਾਡੀ ਭਾਈਵਾਲ ਸਰਕਾਰ ਨੇ ਹੀ ਕਰਨਾ ਸੀ। ਤੁਹਾਨੂੰ ਲੱਖਾਂ ਰੁਪਏ ਵਕੀਲਾਂ ਤੇ ਇਸ ਲਈ ਖਰਚਣੇ ਪਏ ਕਿਉਂਕਿ ਤੁਸੀਂ ਇਸ ਫੈਸਲੇ ਵਿੱਚ ਆਪਣੇ ਬਣਦੇ ਕੌਮੀ ਫਰਜ਼ ਨਹੀਂ ਨਿਭਾ ਸਕੇ। ਵੀਰ ਜੀ ਰਾਜੋਆਣਾ ਜੀ ਤਾਂ ਆਪਣੇ ਕੌਮੀ ਫਰਜ਼ ਅਦਾ ਕਰਦੇ ਹੋਏ 28 ਸਾਲਾਂ ਤੋਂ ਜੇਲ੍ਹ ਵਿੱਚ ਅਤੇ 17 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੰਦ ਹਨ। ਬੀਬਾ ਜੀ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਿਵਾਰ ਦੀ ਮਦਦ ਕਰ ਦਿੱਤੀ ਤਾਂ ਕੀ ਤੁਸੀਂ ਬਦਲੇ ਵਿੱਚ ਇਹ ਚਾਹੁੰਦੇ ਹੋ ਕਿ ਵੀਰ ਜੀ ਰਾਜੋਆਣਾ ਜੀ ਨਾਲ ਜੋ ਹੋ ਰਹੀ ਬੇਇਨਸਾਫੀ ਦੇ ਖਿਲਾਫ ਅਸੀਂ ਆਵਾਜ਼ ਨਾ ਉਠਾਈਏ? ਵੀਰ ਜੀ ਰਾਜੋਆਣਾ ਜੀ ਨੂੰ ਫਾਂਸੀ ਚੱਕੀ ਵਿੱਚ ਤਿਲ ਤਿਲ ਕੇ ਮਰਨ ਲਈ ਛੱਡ ਦਈਏ? ਜਿੰਨੀ ਤੁਸੀਂ ਪਰਿਵਾਰ ਦੀ ਮਦਦ ਕੀਤੀ ਹੈ, ਤੁਸੀਂ ਕਦੇ 28 ਸਾਲਾਂ ਦੀ ਮੁਲਾਕਾਤ ਦਾ ਹਿਸਾਬ ਲਾ ਲੈਣਾ, ਤੁਹਾਡੀ ਮਦਦ ਤਿਣਕਾ ਮਾਤਰ ਨਜ਼ਰ ਆਵੇਗੀ। ਹੁਣ ਤੁਸੀਂ ਇਹ ਵੀ ਦੱਸ ਦਵੋ, ਡੇਰਾ ਮੁਖੀ ਦੀ ਮੁਆਫੀ ਨੂੰ ਠੀਕ ਠਹਿਰਾਉਣ ਲਈ ਖਰਚੇ 90 ਲੱਖ ਤੁਸੀਂ ਕਿਹੜੇ ਖਾਤੇ ਵਿੱਚ ਪਾਉਂਗੇ? ਬੀਬੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀਰ ਜੀ ਰਾਜੋਆਣਾ ਜੀ ਨੇ ਕਦੇ ਵੀ ਧਰਨਾ ਦੇਣ ਦੇ ਲਈ ਨਹੀਂ ਕਿਹਾ। ਉਹ ਤਾਂ ਹਰ ਰੋਜ਼ ਧਰਨੇ ਦਿੰਦੇ ਨੇ, ਅੱਜ ਵੀ ਧਰਨੇ ਤੇ ਬੈਠੇ ਆ ਸੁਲਤਾਨਪੁਰ ਲੋਧੀ ਦੇ ਵਿੱਚ। ਜੇ ਇਹ ਅਪੀਲ ਤੁਹਾਡੇ ਲਈ ਇੰਨੀ ਬੋਝੀ ਬਣ ਗਈ ਹੈ ਤਾਂ ਇਸ ਅਪੀਲ ਨੂੰ ਵਾਪਸ ਲੈ ਕੇ ਬੋਝ ਮੁਕਤ ਤੋਂ ਜਾਵੋ, ਬਾਕੀ ਕੰਮ ਖਾਲਸਾ ਪੰਥ ਕਰ ਦੇਵੇਗਾ। ਬੀਬੀ ਜੀ, ਰਵੀਜੀਤ ਕੌਰ ਰਾਜੋਆਣਾ ਨੂੰ ਸਲਾਹ ਤੁਸੀਂ ਕੋਈ ਵਿਅਕਤੀ ਨਹੀਂ ਦੇ ਰਿਹਾ। 28 ਸਾਲਾਂ ਦੀ ਸਜ਼ਾ, 17 ਸਾਲ ਦੀ ਫਾਂਸੀ ਚੱਕੀ ਦਾ ਅਤੇ ਸਾਡੇ ਆਗੂਆਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕਰਨ ਵਾਲੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦੀ ਕਾਤਲ ਕਾਂਗਰਸੀ ਦੇ ਆਗੂਆਂ ਨਾਲ ਸਾਂਝਾ ਦਾ ਵਰਤਾਰਾ ਉਹਨਾਂ ਨੂੰ ਸਲਾਹ ਦੇ ਰਿਹਾ। ਦੱਸ ਦਈਏ ਕਿ ਇਹ ਜਿਹੜੀ ਹੁਣ ਪੋਸਟ ਹੈ, ਇਹ ਕਮਲਦੀਪ ਕੌਰ ਰਾਜੋਆਣਾ ਦੇ ਵੱਲੋਂ ਪਾਈ ਗਈ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਬੀਬੀ Kiranjot Kaur ਨੂੰ ਜਿਹੜਾ ਮੁੜ ਜਵਾਬ ਉਹ ਦਿੱਤਾ ਹੈ। ਤੇ ਹੁਣ ਥੋੜੇ ਸਮੇਂ ਪਹਿਲਾਂ ਬੀਬਾ ਕਿਰਨਜੀਤ ਕੌਰ ਦੇ ਵੱਲੋਂ ਇੱਕ ਪੋਸਟ ਹੈ ਜਿਹੜੀ ਸਾਂਝੀ ਕੀਤੀ ਗਈ ਸੀ ਅਤੇ ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਦੇ ਵਿੱਚ ਕੋਈ ਵੀ ਗਲਤੀ ਨਹੀਂ, ਤੇ ਜਿਸ ਤੋਂ ਬਾਅਦ ਹੁਣ ਮੁੜ ਪਲਟਵਾਰ ਹੈ ਜਿਹੜਾ ਕਮਲਦੀਪ ਕੌਰ ਰਾਜੋਆਣਾ ਦੇ ਵੱਲੋਂ ਕੀਤਾ ਗਿਆ ਹੈ।